ਅਸਲ 'ਚ ਕੁੜੀ ਤਾਂ ਸਾਨੂੰ ਮਿਲੀ ਨਹੀਂ ਸੀ ਤੇ ਫਿਰ ਇੱਜ਼ਤ ਬਚਾਉਣ ਖਾਤਰ ਅਸੀਂ ਤੇਰੇ ਵਿਆਹ ਲਈ ਕਿਰਾਏ ਤੇ ਆਰਕੈਸਟਰਾ ਵਾਲੀ ਕੁੜੀ ਬੁੱਕ ਕੀਤੀ ਹੈ।
ਸੁਪਰ ਹਿੱਟ ਕਰੋ ਫਿਲਮ ਨੂੰ, ਅਸੀਂ 10 ਪਾਰਟ ਬਣਾਵਾਂਗੇ।
ਕੁੰਭਕਰਨ ਦੀ ਔਲਾਦ ਉੱਠ ਖੜ, 14 ਵੱਜ ਗਏ।
ਉਹ ਚਾਚਾ, ਕੋਈ ਠਾਉਣ ਵਾਲੀ ਹੋਵੇ ਤੇ ਬੰਦਾ ਟਾਈਮ ਨਾਲ ਉੱਠੇ ਵੀ।
अभी तक मैं बाहर नहीं आई हूँ करेक्टर से, मेरे को और देखना है अपने आप को, बहुत ज्यादा अच्छा लगा।
ਰੋਜ਼ ਤੇ ਗੁਲਾਬ ਤਾਂ ਇੱਕ ਹੀ ਹੁੰਦੇ ਆ ਨਾ, ਤੇ ਇੱਕ ਹੀ ਰਹਿਣੇ ਚਾਹੀਦੇ ਆ।
ਸਭ ਤੋਂ ਜ਼ਰੂਰੀ ਪੈਲਸ ਹੁੰਦਾ ਪਹਿਲਾਂ ਤਾਂ, ਜਿਹੜੀ ਚੀਜ਼ ਜਿੱਥੇ ਵਿਆਹ ਕਰਨਾ ਜਗ੍ਹਾ ਜ਼ਰੂਰੀ ਹੈ, ਕੁੜੀ ਤਾਂ ਮਿਲ ਜਾਂਦੀ ਹੈ ਬਾਅਦ ਚ।
ਤੁਸੀਂ ਐਂ ਕਰੋ, ਲੋਹੜੀ ਦੇ ਨੇੜੇ ਤੇੜੇ ਦੀ ਕੋਈ ਡੇਟ ਬੁੱਕ ਕਰ ਦਿਓ।
ਤੁਸੀਂ ਪੈਲਸ ਬੁੱਕ ਕਰਨ ਆਏ ਹੋ, ਛੋਟਾ ਹਾਥੀ ਨਹੀਂ।
ਫਿਲਮ 'ਚ ਮਾਸਟਰ ਨਹੀਂ ਦਿਖਾਇਆ, ਕਿਤਾਬ ਪੂਰੀ ਦਿਖਾਈ ਹੈ।
ਬਸ ਮਾਸਟਰ ਮਾਈਂਡ ਦਿਖਾਇਆ ਨਾ।
ਮਾਸਟਰ ਕਹਿੰਦਾ ਕੋਈ ਵੱਡਾ ਟਾਰਗੇਟ ਪਾਉਣ ਵਾਸਤੇ ਛੋਟੇ ਛੋਟੇ ਟਾਰਗੇਟ ਸੈੱਟ ਕਰੋ।
ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ ਤੇ ਮੈਂ ਹਾਂ ਨੀਲ ਕਮਲ। ਫਾਈਨਲੀ ਰੋਜ਼ ਰੋਜ਼ੀ ਤੇ ਗੁਲਾਬ ਮੂਵੀ ਜਿਹੜੀ ਹੈ ਉਹ 9 ਅਗਸਤ ਨੂੰ ਜਿਹੜੀ ਆ ਉਹ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਅੱਜ ਹੈ ਉਹਦੀ ਸਪੈਸ਼ਲ ਸਕਰੀਨਿੰਗ ਤੇ ਸਕਰੀਨਿੰਗ ਦੇ ਦੌਰਾਨ ਦੇਖਦੇ ਹਾਂ ਫਿਲਮ ਤੇ ਕਿੰਨੀ ਕੁ ਲੋਕਾਂ ਨੂੰ ਪਸੰਦ ਆਉਂਦੀ ਹੈ ਤੇ ਕਿਸ ਤਰ੍ਹਾਂ ਦੇ ਰਿਵਿਊ ਆਉਂਦੇ ਨੇ। ਆਓ ਸਭ ਤੋਂ ਪਹਿਲਾਂ ਅੱਜ ਰੋਜ਼ ਰੋਜ਼ੀ ਤੇ ਗੁਲਾਬ ਫਿਲਮ ਦੀ ਸਭ ਤੋਂ ਪਹਿਲਾਂ ਦੇਖਦੇ ਹਾਂ ਸਪੈਸ਼ਲ ਸਕਰੀਨਿੰਗ।
ਇਹ ਜਿਹਾ ਹੋਣਾ ਚਾਹੀਦਾ, ਰੋਜ਼ ਰੋਜ਼ ਦੇ ਗੁਲਾਬ ਵਰਗਾ ਹੋਣਾ ਚਾਹੀਦਾ, 9 ਅਗਸਤ ਵਰਗਾ ਹੋਣਾ ਚਾਹੀਦਾ ਥੀਏਟਰ 'ਚ ਜਾਣ ਦਾ। ਹਾਂ, ਤੁਸੀਂ ਸੁਪਰ ਹਿੱਟ ਕਰੋ ਫਿਲਮ ਨੂੰ, ਅਸੀਂ 10 ਪਾਰਟ ਬਣਾਵਾਂਗੇ। ਕਿਹੋ ਜਿਹੀ ਵਾਈਬ ਸੀ ਤੁਹਾਡੀ?
ਮੇਰੀ ਵਾਈਬ ਇਸ ਟਾਈਮ ਹੋਰ ਹਿਸਾਬ ਦੀ ਹੋਈ ਪਈ ਹੈ, ਮੈਨੂੰ ਆਪ ਨੂੰ ਨਹੀਂ ਸਮਝ ਆ ਰਿਹਾ। ਇਹ ਹੁੰਦਾ ਹੀ ਹੈ ਜਦੋਂ ਤੁਸੀਂ ਮਤਲਬ ਮੈਂ ਪਹਿਲੀ ਫਿਲਮ ਕੀਤੀ ਹੈ, ਪਰ ਕੰਮ ਮੈਨੂੰ ਇਹਦੇ 'ਚ ਕਰਨ ਦਾ ਮੌਕਾ ਮਿਲਿਆ ਜ਼ਿਆਦਾ ਤੇ ਉਹ ਨਰਵਸਨੈਸ ਹੁੰਦੀ ਹੈ ਜਦੋਂ ਤੁਸੀਂ ਇੰਨੇ ਵੱਡੇ ਪਰਦੇ 'ਤੇ ਇੰਨੀ ਲੰਬੀ ਸਕਰੀਨਿੰਗ ਕਰਦੇ ਹੋ, ਤਾਂ ਮੈਨੂੰ ਲੱਗਦਾ ਕਿ ਅਜੀਬ ਜਿਹੀ ਵਾਈਬ ਹੈ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਹਾਂ ਕਿ ਇੰਨੀ ਦੇਰ ਦੇ ਸੁਪਨੇ ਸਜਾਏ ਸੀ, ਅੱਜ ਮਕਬੂਲ ਹੋ ਗਏ।
ਸਤਿ ਸ਼੍ਰੀ ਅਕਾਲ ਜੀ।
Thank you ਜੀ ਸਾਰੇ ਮੀਡੀਆ ਦਾ, ਸਾਰਿਆਂ ਦਾ, ਤੁਸੀਂ ਆਏ। ਇਹ ਫਿਲਮ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ 24 ਮਈ ਨੂੰ ਰਿਲੀਜ਼ ਹੋਣੀ ਸੀ, because of censor issue ਹੁਣ ਇਹ 9 ਅਗਸਤ ਨੂੰ ਇੰਡੀਆ ਤੇ ਪਾਕਿਸਤਾਨ ਸਾਰੇ ਪਾਸੇ ਲੱਗ ਰਹੀ ਹੈ। ਅੱਜ 7 ਅਗਸਤ, ਤੁਸੀਂ ਜਦ ਤੱਕ ਸਾਰੇ ਲਾਈਵ ਵੀਡੀਓ ਦੇਖ ਰਹੇ ਹੋ, ਸਾਰਿਆਂ ਨੂੰ, ਸਾਰੀ ਆਡੀਅੰਸ ਨੂੰ ਸਾਡੀ ਰਿਕੁਐਸਟ ਹੈ ਕਿ ਤੁਸੀਂ ਫਿਲਮ ਨੂੰ ਵੱਧ ਚੜ੍ਹ ਕੇ ਆਪਣੀ ਆਪਣੀ ਫੈਮਿਲੀ ਨਾਲ।
हाँ जी, बहुत बढ़िया लग रहा है। अभी तक मैं बाहर नहीं आई हूँ करेक्टर से, मेरे को और देख रहा है अपने आप को, बहुत ज्यादा अच्छा लगा। आप लोगों का रिस्पॉन्स जो देखा बीच में ही बहुत ज्यादा अच्छा लग रहा है। उम्मीद करती हूँ आपको भी पसंद आया होगा। आपने पहली बार देखी है, मैंने पंजाबी बोली है, पूरी डबिंग मैंने करी है, डायरेक्टर सर ने कराई है मेरे साथ बैठ के, तो वो मेरे लिए सबसे बड़ी बात थी।
ਚਲੋ ਜੀ,
And thank you so much पूरी टीम का, मुझे इतना सपोर्ट करा और इतने अच्छे से हमारी फिल्म आई। I hope आपको पसंद आएगी। 9 अगस्त को जरूर जाना।
ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਨਾ?
Thank you.
99 99 99 ਰੁਪਏ ਦੀ ਰੋਟੀ ਲਿਖੀ।
ਇਹਨਾਂ ਦੇ ਸਵਾਲ ਹਰ ਵਾਰੀ।
ਪੰਜੀਰੀ ਤਾਂ ਖਾਧੀ ਆ। ਓਕੇ ਜੀ, thank you. ਆ ਭਾਈ ਦਾ ਲੱਡੂ ਰਹਿ ਗਿਆ।
ਉਹ ਅਗਲੀ ਫਿਲਮ 'ਚ ਹੋ ਜਾਏਗੀ।
ਆਹ ਦੇਖੋ ਜੀ, ਆ ਇੱਕ ਨਹੀਂ ਨਹੀਂ ਹੋਣੇ ਚਾਹੀਦੇ ਬਾਈ, ਇਦਾਂ ਦੇ ਨਹੀਂ ਹੋਣੇ ਚਾਹੀਦੇ, ਸੱਚੀ ਨਹੀਂ ਹੋਣੇ ਚਾਹੀਦੇ, ਕਿਉਂਕਿ ਭੰਬਲ ਭੂਸਾ ਐਡਾ ਪੈ ਗਿਆ ਸ਼ਾਮ ਨੂੰ, ਤੁਸੀਂ ਦੇਖਿਆ ਤਾਂ ਹੈਗਾ ਐਂਡ ਤੇ ਜਾ ਕੇ।
ਬਸ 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 ਬਸ, ਆਓ ਫਿਲਮ ਨੂੰ ਦੇਖੋ ਤੇ ਆਪਦੇ ਦੋਸਤਾਂ ਨੂੰ ਦੱਸੋ ਕਿ ਕਿਵੇਂ ਲੱਗੀ ਤੁਹਾਨੂੰ। ਆ ਡਿਸੀਜਨ ਆਪਕੋ ਮੈਂ ਆਪਕੋ ਔਨ ਸਕਰੀਨ ਨਹੀਂ ਬਤਾ ਸਕਦਾ।
ये दिल है, दिल की के बतावे, दिल कित पाछे बाज ले है।
ਕੀ ਬਾਤ ਹੈ ਜੀ, ਕੀ ਬਾਤ, ਤਾੜੀਆਂ ਸਾਰੇ।
मगर दिल क्या था ये होता खेल, दिल तो मेरा नहीं कित चला जा। हाँ जी,
ਕੀ ਬਾਤ ਹੈ ਜੀ, ਕੀ ਬਾਤ ਹੈ ਮੈਮ, ਕੀ ਬਾਤ ਹੈ, ਸਿਰਾ ਲਾਤਾ ਜੀ।
ਠੀਕ ਕੀਤਾ।
हरियाणा का दिल इतना प्यार देवे, दिल तो बड़ा करना ही पड़ा है।
ਉਹ ਨਾਲ ਆ ਜਾ, ਉੱਧਰ ਹੋ ਜਾ।
ਹਾਂ।
ਤੁਸੀਂ ਸਟੋਰੀ ਨਾ ਰਿਵੀਲ ਕਰੋ, ਹੋਰ ਜਿਹੜੇ ਮਰਜ਼ੀ ਕੁਐਸਚਨ ਪੁੱਛੋ। Thank you ਜੀ, thank you. ਤੁਸੀਂ ਸਾਰਿਆਂ ਨੇ ਸਾਡਾ ਡੇ 1 ਤੋਂ ਬਹੁਤ ਸਾਥ ਦਿੱਤਾ ਔਰ ਬਸ ਸਾਰੇ ਹੁਣ ਆਪਦੇ ਆਪਦੇ ਸੋਸ਼ਲ ਮੀਡੀਆ ਨੂੰ ਇੱਕ ਵਾਰੀ, ਇਹ ਬਹੁਤ ਕ੍ਰੂਸ਼ਲ ਡੇ ਹੈ ਕੱਲ ਦਾ, ਸੋ ਸਾਰਿਆਂ ਨੂੰ ਜ਼ਰੂਰ ਇਹ ਨਿਊਜ਼ ਪਹੁੰਚੇਗੀ।
Thank you so much.
ਇਹ ਫਿਲਮ ਫਾਈਨਲੀ ਦੁਬਾਰਾ ਲੱਗ ਰਹੀ ਹੈ, ਤਾਂ ਕਿ ਸਾਰੇ ਵੱਧ ਤੋਂ ਵੱਧ ਦੇਖਣ। ਜੋ ਵੀ ਤੁਹਾਡੇ ਰਿਵਿਊ ਨੇ, ਤੁਸੀਂ ਜ਼ਰੂਰ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰੋ। Thank you Manish ਭਾਜੀ, ਮਨਵੀਰ ਬਾਈ, ਪ੍ਰੀਤ ਸੰਘਰੇੜੀ ਤੇ ਸਾਰੀ ਸਟਾਰ ਕਾਸਟ, ਸਾਰਿਆਂ ਨੇ ਆਪਣਾ ਤਨ ਮਨ ਧਨ ਲਾਇਆ ਹੈ। ਸੋ ਅਸੀਂ ਆਪਣੇ ਵੱਲੋਂ ਬੈਸਟ ਟਰਾਈ ਕੀਤਾ, ਉਮੀਦ ਹੈ ਕਿ ਤੁਹਾਨੂੰ ਵੀ ਵਧੀਆ ਲੱਗੇ। Thank you ਜੀ।
Thank you so much.
Master ਨੇ ਸਲਾਹ ਤਾਂ ਤੁਸੀਂ ਦੇਤੀ, ਵਿਆਹ ਲਈ ਸਭ ਤੋਂ ਪਹਿਲਾਂ ਜ਼ਰੂਰੀ ਕੀ ਸੀ?
ਸਭ ਤੋਂ ਜ਼ਰੂਰੀ ਪੈਲਸ ਹੁੰਦਾ ਪਹਿਲਾਂ ਤਾਂ, ਜਿਹੜੀ ਚੀਜ਼ ਜਿੱਥੇ ਵਿਆਹ ਕਰਨਾ ਜਗ੍ਹਾ ਜ਼ਰੂਰੀ ਹੈ, ਕੁੜੀ ਤਾਂ ਮਿਲ ਜਾਂਦੀ ਹੈ ਬਾਅਦ ਚ।
ਮਤਲਬ ਫਿਰ ਤੁਸੀਂ ਲੱਭਤੀ?
ਲੱਭਤੀ, ਤੁਹਾਨੂੰ ਹੀ ਪਤਾ ਜੀ।
ਮਤਲਬ ਪੂਰੀ ਫਿਲਮ 'ਚ ਮਾਸਟਰ ਨਹੀਂ ਦਿਖਾਇਆ, ਕਿਤਾਬ ਪੂਰੀ ਦਿਖਾਈ ਹੈ।
ਬਸ ਮਾਸਟਰ ਮਾਈਂਡ ਦਿਖਾਇਆ ਨਾ, ਤੇ ਮਾਸਟਰ ਮਾਈਂਡ ਦਿਖਾਤਾ ਜੀ।
ਅੱਛਾ।
ਹਾਂਜੀ, ਤੇ ਮਾਸਟਰ
ਜਿਹੜੀਆਂ ਸਲਾਹਾਂ ਦਿੱਤੀਆਂ ਨੇ ਦੋਸਤਾਂ ਦੀਆਂ, ਕਦੇ ਇਦਾਂ ਦੀਆਂ ਸਲਾਹਾਂ?
ਹਾਂ, ਮਤਲਬ ਅਸਲੀ ਦੋਸਤ ਹੀ ਹੁੰਦੇ ਨੇ ਜਿਹੜੇ ਐਂਡ ਤੱਕ, ਜਦੋਂ ਤੱਕ ਕੰਪਲੀਟ ਨਹੀਂ ਹੁੰਦਾ ਸਿਸਟਮ, ਔਖੇ ਸੌਖੇ ਬੰਦਾ ਨਾਲ ਹੀ ਰਹਿੰਦਾ, ਤਾਂ ਐਂਡ ਤੱਕ ਉਹਦਾ ਹੱਲ ਕੱਢ ਕੇ ਦਿੱਤਾ।
ਜੀ, ਸੱਚ ਦੀ ਜਿੱਤ ਹੋਈ ਹੈ, ਸੱਚ ਦੀ ਜਿੱਤ ਹੋਈ ਹੈ ਜੀ।
ਹਾਂ, ਜਿਹੜੀਆਂ ਸਲਾਹਾਂ ਦਿੱਤੀਆਂ ਸੀ ਤੁਸੀਂ ਗੁਰਨਾਮ ਭੁੱਲਰ ਉਹਨਾਂ ਨੂੰ।
ਦੇਖੋ ਜੀ, ਯਾਰ ਦੋਸਤ ਹਮੇਸ਼ਾ ਕਹਿੰਦੇ ਨੇ ਵੀ ਹਮੇਸ਼ਾ ਪੱਖ 'ਚ ਖੜਦੇ ਨੇ, ਉਹ ਭਾਵੇਂ ਕੋਈ ਵੀ ਮੁੱਦਾ ਹੋਵੇ। ਇਸ ਕਰਕੇ ਅਸੀਂ ਯਾਰ ਦੋਸਤ ਦੀ ਇੱਕ ਉਹ ਨਿਭਾਈ ਹੈ। ਕੀ ਹਾਲ ਹੈ ਵੀਰੇ? ਹੋਰ ਠੀਕ ਹੋ? ਉਹ ਚੀਜ਼।
ਵਿਆਹ ਲਈ ਤੁਸੀਂ ਦੱਸ ਦਿਓ ਵੀ ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਚੀਜ਼ ਕਿਹੜੀ ਆ?
ਜ਼ਰੂਰੀ ਤਾਂ ਪੈਲਸ ਬੁੱਕ ਕਰੋ ਪਹਿਲਾਂ।
ਅੱਛਾ, ਮਤਲਬ ਕਹਾਣੀ ਨਾਲ ਪੂਰਾ ਜਸਟੀਫਾਈ ਇੱਥੇ ਵੀ ਕਰ ਰਹੇ ਹੋ।
ਹਾਂ, ਨਹੀਂ, ਉਹ ਕਰਨਾ ਹੀ ਪੈਣਾ ਜੀ, ਕਿਉਂਕਿ ਬਾਕੀ ਫਿਲਮ ਜਿਹੜੀ ਤੁਸੀਂ ਜਾ ਕੇ ਦੇਖਿਓ ਵੀ, ਮਤਲਬ ਵਿੱਚ ਸੀਰੀਅਸ ਰੋਲ we and ਤੇ ਜਾ ਕੇ ਮੇਰਾ ਵੀ, ਜਿਵੇਂ ਡੈੱਡ ਬੋਡੀ ਦਾ ਰੋਲ ਆ ਜਿਹੜਾ, ਉਹ ਮਤਲਬ ਕੱਪੜਾ ਪਿਆ ਹੋਇਆ ਨਾ, ਉਹ ਮੈਂ ਹੀ ਹਾਂ ਜੀ ਨੀਚੇ।
ਜੀ, ਤਾਂ ਕੁੱਲ ਮਿਲਾ ਕੇ ਹੁਣ ਜਿਵੇਂ ਦੀ ਮੂਵੀ ਆਈ ਹੈ, ਵੱਖਰਾ ਕਨਸੈਪਟ ਸੀਗਾ, ਜਿਵੇਂ ਦਾ ਰੋਜ਼ ਰੋਜ਼ੀ ਤੇ ਗੁਲਾਬ, ਬਾਅਦ 'ਚ ਜਿਹੜੀਆਂ ਪਰਚੀਆਂ ਪਾਈਆਂ ਸੀ ਉਹ।
ਦੇਖੋ ਜੀ, ਇਹ ਤਾਂ ਹੁਣ ਜਿਹੜੇ ਡਾਕਟਰ ਸਾਹਿਬ, ਆਪਣਾ ਡਾਕਟਰ ਸਾਹਿਬ ਕਹੀਏ ਨਾ ਵਾ ਵੀ ਡਾਇਰੈਕਟਰ ਸਾਹਿਬ ਨੇ ਜਿਹੜੇ, ਉਹਨਾਂ ਦੇ ਮਤਲਬ ਕਹਿ ਲਓ ਵੀ ਇੱਕ ਪ੍ਰੀਤ ਸੰਘਰੇੜੀ ਜੀ ਜਿਹਨਾਂ ਡਾਇਲੋਗ ਲਿਖੇ ਨੇ, ਤੇ ਇਹ ਸਿਹਰਾ ਉਹਨਾਂ ਦੇ ਸਿਰ ਜਾਂਦਾ ਜੀ, ਉਹਨਾਂ ਨੇ ਬਹੁਤ ਵਧੀਆ ਲਿਖਿਆ।
ਤੇ ਮੂਵੀ ਨੂੰ ਦੇਖ ਕੇ ਅਸੀਂ ਵੀ ਗੁਲਾਬ ਵਾਂਗੂ ਖਿਲ ਗਏ ਹੈਗੇ ਆ।
ਸਾਰੇ ਪਿੰਡ 'ਚ ਤੂੰ ਹੀ ਆ ਜਿਹਨੂੰ ਮੇਰੇ ਵਿਆਹ ਦਾ ਬੜਾ ਫਿਕਰ ਆ।
ਮੈਨੂੰ ਤੇਰੇ ਵਿਆਹ ਦਾ ਟੱਟੂ ਫਿਕਰ, ਮੈਨੂੰ ਤਾਂ ਆਪਣਾ ਪਾਲਾ ਮਾਰਦਾ।
ਬਹੁਤ ਸੋਹਣੀ ਐਕਟਿੰਗ ਸੀਗੀ, ਹਰ ਇੱਕ ਨੇ ਆਪਣਾ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ, ਬਹੁਤ ਹੀ ਬਰੀਕੀ ਨਾਲ ਹਰ ਇੱਕ ਚੀਜ਼ ਤੇ ਕੰਮ ਕੀਤਾ ਗਿਆ ਹੈਗਾ।
ਆ ਸਾਰੀਆਂ 100 ਚੀਜ਼ਾਂ ਤੇ ਠੀਕੇ ਲੱਗ ਗਏ, ਆ ਸਰਪ੍ਰਾਈਜ਼ ਕੌਰ ਕੁੜੀ ਕਿੱਥੇ ਆ?
ਗੁਰਨਾਮ ਭੁੱਲਰ ਦੀ ਸਮਾਈਲ, ਉਹਦਾ ਤਾਂ ਕੀ ਕਹਿਣਾ।
ਦਿਲ ਦੇਣਾ ਸੀ ਦੇ ਛੱਡਿਆ ਏ, ਤੇਰੀ ਮਰਜ਼ੀ ਰੱਖ ਨਾ ਰੱਖ।
ਸੋ ਰੋਜ਼ ਰੋਜ਼ੀ ਤੇ ਗੁਲਾਬ ਮੂਵੀ ਵੇਖ ਕੇ ਹੁਣ ਜਿਹੜੇ ਨੇ ਦਰਸ਼ਕ ਸਪੈਸ਼ਲ ਸਕਰੀਨਿੰਗ ਦੇ ਉਹ ਬਾਹਰ ਆ ਰਹੇ ਨੇ, ਤਾਂ ਉਹਨਾਂ ਕੋਲ ਜਾਣਦੇ ਆ ਕਿ ਆਖਰ ਉਹਨਾਂ ਨੂੰ ਮੂਵੀ ਕਿੱਦਾਂ ਦੀ ਲੱਗੀ, ਕਿਸ ਤਰ੍ਹਾਂ ਦੀ ਕੈਮਿਸਟਰੀ ਲੱਗੀ ਪ੍ਰਾਂਜਲ ਦਹੀਆ ਦੀ, ਮਾਹੀ ਸ਼ਰਮਾ ਦੀ ਤੇ ਨਾਲ ਗੁਰਨਾਮ ਭੁੱਲਰ ਦੀ, ਕਿਸ ਤਰ੍ਹਾਂ ਉਹਨਾਂ ਦੇ ਦੋਸਤਾਂ ਨੇ ਉਹਨਾਂ ਨੂੰ ਸਲਾਹਾਂ ਦਿੱਤੀਆਂ, ਜਿਵੇਂ ਕਿ ਵਿਆਹ ਦੀ ਗੱਲ ਹੁੰਦੀ ਹੈ ਸਭ ਤੋਂ ਪਹਿਲਾਂ ਕੁੜੀ ਦੀ ਨਹੀਂ ਬਲਕਿ ਹੋਰ ਲਿਸਟ ਬਣਾ ਲਈ ਜਾਂਦੀ ਹੈ, ਤੇ ਫਿਰ ਫਿਲਮ ਦੇ ਦੌਰਾਨ ਕੀ ਕੁਝ ਹੁੰਦਾ ਹੈ, ਤਾਂ ਇਹ ਕੈਮਿਸਟਰੀ ਦਰਸ਼ਕਾਂ ਨੂੰ ਕਿੱਦਾਂ ਦੀ ਲੱਗੀ ਹੈ, ਆਓ ਉਹਨਾਂ ਕੋਲ ਜਾਣਦੇ ਹਾਂ।
ਚ ਕਵਾਂ ਤਾਂ ਬਹੁਤ ਹੀ ਜ਼ਿਆਦਾ ਘੈਂਟ, ਜਿਹੜੀ ਆਪਾਂ ਪੰਜਾਬੀ ਚ ਵਰਡ ਯੂਜ਼ ਕਰਦੇ ਹੈਗੇ ਆ, ਤੇ ਮੂਵੀ ਨੂੰ ਦੇਖ ਕੇ ਅਸੀਂ ਵੀ ਗੁਲਾਬ ਵਾਂਗੂ ਖਿਲ ਗਏ ਹੈਗੇ ਆ। ਸਾਡੇ ਫੇਸ ਤੇ ਸਮਾਈਲ ਤੁਹਾਨੂੰ ਦੱਸ ਹੀ ਰਹੀ ਹੋਗੀ ਕਿ ਸਾਨੂੰ ਕਿੰਨੀ ਜ਼ਿਆਦਾ ਵਧੀਆ ਮੂਵੀ ਲੱਗੀ। ਬਹੁਤ ਵਧੀਆ ਮੂਵੀ ਸੀਗੀ, ਕਨਸੈਪਟ ਬਹੁਤ ਵਧੀਆ ਸੀ, ਕੰਟੈਂਟ ਬਹੁਤ ਅੱਛਾ ਸੋਚਿਆ ਸੀਗਾ। ਜਿਹੜੀ ਅੱਜ ਕੱਲ੍ਹ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਕੁਝ ਚੀਜ਼ਾਂ ਨੂੰ, ਉਹਨੂੰ ਉਹਨਾਂ ਨੇ ਮੱਦੇ ਨਜ਼ਰ ਰੱਖ ਕੇ ਬਹੁਤ ਵਧੀਆ ਚੀਜ਼ ਇੱਕ ਸਾਹਮਣੇ ਲੈ ਕੇ ਆਇਆ, ਤੇ ਮੈਨੂੰ ਲੱਗਦਾ ਹਰ ਇੱਕ ਨੂੰ ਮੂਵੀ ਦੇਖਣੀ ਚਾਹੀਦੀ ਹੈਗੀ ਆ। ਫੈਮਿਲੀ ਮੂਵੀ ਹੈਗੀ ਆ, ਗਾਣੇ ਤਾਂ ਹੁੰਦੀ ਘੈਂਟ ਹੈ, ਤੇ ਗੁਰਨਾਮ ਭੁੱਲਰ ਹੋ ਜੀ ਦੀ ਸਮਾਈਲ ਦੇਖ ਕੇ ਅਸੀਂ ਵੀ ਖਿਲ ਉੱਠਦੇ ਆ, ਤਾਂ ਹੀ ਅਸੀਂ ਅੱਜ ਰੋਜ਼ ਬਣ ਕੇ ਆਏ ਹੈਗੇ ਆ।
Rose Rosy ਤੇ ਗੁਲਾਬ, ਤਿੰਨਾਂ ਦੇ ਕਿਵੇਂ ਐਕਟਿੰਗ ਲੱਗੀ?
ਬਹੁਤ ਸੋਹਣੀ ਐਕਟਿੰਗ ਸੀਗੀ, ਹਰ ਇੱਕ ਨੇ ਆਪਣਾ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ, ਬਹੁਤ ਹੀ ਬਰੀਕੀ ਨਾਲ ਹਰ ਇੱਕ ਚੀਜ਼ 'ਤੇ ਕੰਮ ਕੀਤਾ ਗਿਆ ਹੈਗਾ। ਤੇ ਬੀਇੰਗ ਐਨ ਆਡੀਅੰਸ ਬੇਸਿਸ 'ਤੇ ਜੇ ਮੈਂ ਕਹਾਂ ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਮੂਵੀ। ਮੈਂ ਫੁੱਲ ਗ੍ਰੇਡ ਦੇਣਾ ਚਾਹੁੰਦੀ। ਮੈਨੂੰ ਪਤਾ ਤੁਸੀਂ ਨੈਕਸਟ ਮੇਰੇ ਤੋਂ ਆਹੀ ਗੱਲ ਪੁੱਛਣੀ ਹੈ ਕਿ 5 ਆਊਟ ਆਫ 5 ਦੇਣਾ ਚਾਹੁੰਦੇ ਹੋ, ਮੈਂ 10 ਆਊਟ ਆਫ 10 ਦੇਣਾ ਚਾਹੁੰਦੀ ਹਾਂ ਮੂਵੀ ਨੂੰ। ਤੇ ਮੈਂ ਚਾਹੁੰਦੀ ਹਾਂ ਕਿ ਹਰ ਇੱਕ ਇਨਸਾਨ ਜਿਹੜੇ ਵੀ ਆਪਣੀ ਆਡੀਅੰਸ ਆ, ਮੂਵੀ ਆ ਕੇ ਦੇਖੇ ਤੇ ਆਪਣੀ ਮੂਵੀ ਦਾ ਆਨੰਦ ਲਵੇ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਇੱਕ ਨਵਾਂ ਕਨਸੈਪਟ ਚਾਹੀਦਾ ਹੁੰਦਾ ਹੈਗਾ ਤੇ ਇਹ ਬਹੁਤ ਹੀ ਵੱਖਰਾ ਕਨਸੈਪਟ ਲੈ ਕੇ ਆਏ ਹੈਗੇ ਤੇ ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹੈਗੀ ਹਾਂ। ਮੇਰੀ ਸਮਾਈਲ ਤੁਹਾਨੂੰ ਦੱਸ ਹੀ ਰਹੇਗੀ ਕਿ ਮੈਨੂੰ ਮੂਵੀ ਬਹੁਤ ਪਸੰਦ ਆਈ ਹੈ।
ਜਿਵੇਂ ਪ੍ਰਾਂਜਲ ਦਹੀਆ ਦਾ ਤੇ ਮਾਹੀ ਸ਼ਰਮਾ ਦੀ ਮੂਵੀ ਸੀ, ਪਹਿਲੀ ਡੈਬਿਊ ਸੀਗਾ, ਤਾਂ ਕਿਵੇਂ ਦੀ ਐਕਟਿੰਗ ਰਹੀ, ਕਿਵੇਂ ਦਾ ਤੁਹਾਨੂੰ ਲੱਗਾ ਉਹਦੇ ਵਿੱਚ ਉਹਨਾਂ ਦਾ ਕਿਰਦਾਰ, ਜਿਵੇਂ ਦਾ ਉਹਨਾਂ ਨੇ ਕਾਫੀ ਪੰਚਸ ਵੀ ਸੀ ਬਹੁਤ ਸਾਰੀ, ਮਾਹੀ ਸ਼ਰਮਾ ਦੀ ਜਿਹੜੀ ਖੁਦ ਦੀ ਸ਼ਾਇਰੀ ਵੀ ਸੀ?
ਹਾਂਜੀ, ਸ਼ਾਇਰੀਆਂ ਤਾਂ ਮੈਂ ਖੁਦ ਸ਼ਾਇਰੀ ਲਿਖਦੀ ਹਾਂ ਤੇ ਮੈਨੂੰ ਸ਼ਾਇਰੀ ਲਿਖਣੀਆਂ ਵੀ ਬਹੁਤ ਪਸੰਦ ਹੈ ਤੇ ਸੁਣਨੀਆਂ ਵੀ ਬਹੁਤ ਪਸੰਦ ਹੈ, ਕਿਉਂਕਿ ਸ਼ਾਇਰੀ ਇੱਕ ਇੱਦਾਂ ਦੀ ਚੀਜ਼ ਹੈ, ਆਪਾਂ ਆਪਣੇ ਦਿਲ ਦੇ ਜਜ਼ਬਾਤ ਬਿਆਨ ਕਰਦੇ ਹਾਂ ਸ਼ਾਇਰੀਆਂ ਵਿੱਚ। ਸ਼ਾਇਦ ਆਪਾਂ ਸਿੰਪਲ ਨਹੀਂ ਉਹ ਵਰਡਸ ਕਹਿ ਸਕਦੇ ਜਿਹੜੀ ਸ਼ਾਇਰੀਆਂ ਗੱਲਾਂ ਡੂੰਘੀਆਂ ਬਿਆਨ ਕਰ ਦਿੰਦੀਆਂ। ਤੇ ਸ਼ਾਇਰੀ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੋਈ ਲੱਗੀ। ਜਿਵੇਂ ਆਪਾਂ ਕਹਿੰਦੇ ਹਾਂ, ਹਾਏ ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ, ਉਹ ਤਾਂ ਮੇਰੀ ਫੇਵਰੇਟ ਸ਼ਾਇਰੀ ਆ। ਹੋਰ ਗੱਲ ਕਰੀਏ, ਹਰ ਇੱਕ ਨੇ ਆਪਣੇ ਕਿਰਦਾਰ ਨੂੰ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬੈਸਟ ਕੀਤਾ ਵੀ ਹੈਗਾ, ਚਾਹੇ ਉਹ ਮਾਹੀ ਸ਼ਰਮਾ ਹੈ, ਪ੍ਰਾਂਜਲ ਹੈ, ਗੁਰਨਾਮ ਭੁੱਲਰ ਜੀ ਨੇ, ਤੇ ਸਭ ਨੇ ਆਪਣਾ ਬਹੁਤ ਵਧੀਆ ਪਰਫਾਰਮ ਕੀਤਾ ਹੈਗਾ।
Thank you.
Thank.
ਬਹੁਤ ਜ਼ਿਆਦਾ ਵਧੀਆ ਹੈ। ਗੁਰਨਾਮ ਭੁੱਲਰ ਦੀ ਸਮਾਈਲ, ਉਹਦਾ ਤਾਂ ਕਿਆ ਕਹਿਣਾ ਜੀ, ਬਹੁਤ ਵਧੀਆ ਲੱਗਿਆ। ਸਾਰੀ ਫੈਮਿਲੀ ਨੂੰ ਦੇਖਣੀ ਚਾਹੀਦੀ। ਕਾਮੇਡੀ ਬਹੁਤ ਵਧੀਆ ਹੈ ਇਹਦੇ 'ਚ ਤੇ ਬਹੁਤ ਅੱਛਾ ਮੈਸੇਜ ਵੀ ਬਹੁਤ ਅੱਛਾ ਦਿੱਤਾ ਵੀ ਹੈ ਨਾ, ਲੜਕੀਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਬਹੁਤ ਵਧੀਆ ਮਤਲਬ ਕਿ।
ਖਾਸ ਕਰ ਜਿਹੜੀ ਇੱਕ ਆਰਕੈਸਟਰਾ ਦੀ ਲੜਕੀ ਆਉਂਦੀ, ਉਹਦੀ ਇੱਕ ਜ਼ਰੂਰ ਦਿਖਾਇਆ ਗਿਆ ਕਿ ਆਰਕੈਸਟਰਾ ਲੜਕੀ ਚਾਹੇ ਉਹ ਵਿਆਹੀ ਜਾਂਦੀ ਹੈ, ਪਰ ਉਸ ਨਜ਼ਰੀਏ ਨਾਲ ਨਹੀਂ ਦੇਖਿਆ ਜਾਂਦਾ।
ਹਾਂਜੀ, ਇਹ ਹੈਗੀ ਆਪਣੇ ਸਮਾਜ ਵਿੱਚ ਦੇਖਿਆ ਜਾਂਦਾ ਇਸ ਤਰ੍ਹਾਂ ਨਾਲ, ਪਰ ਇਹਨਾਂ ਨੇ ਜਿਹੜੀ ਫਿਲਮ ਦੇ ਵਿੱਚ ਦਿਖਾਇਆ ਨਾ ਵੀ ਨਹੀਂ, ਉਹਨਾਂ ਨੂੰ ਵੀ ਅੱਜ ਇੱਜ਼ਤ ਦੇਣੀ ਚਾਹੀਦੀ ਹੈ ਨਾ। ਉਹਨਾਂ ਦਾ ਵੀ ਕੀ ਪਤਾ ਕੀ ਮਜਬੂਰੀ ਹੈ ਜੇ ਉਹ ਇਹੋ ਜਿਹਾ ਕਰਦੀਆਂ ਨੇ ਆਪਣਾ ਘਰ ਚਲਾਉਣ ਨੂੰ। ਇਹਨਾਂ ਨੇ ਮੈਸੇਜ ਬਹੁਤ ਅੱਛਾ ਦਿੱਤਾ ਗੁਰਨਾਮ ਭੁੱਲਰ ਜੀ ਨੇ।
ਕੁੱਲ ਕੁੱਲ ਮਿਲਾ ਕੇ ਮੂਵੀ ਨੂੰ ਕਿੰਨੇ ਸਟਾਰ ਤੁਸੀਂ ਦਿੰਦੇ ਹੋ?
10 ਵਿੱਚ 10, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ।
ਕਨਸੈਪਟ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਹਾਂਜੀ ਹਾਂ।
ਕਿਹਦਾ ਰੋਲ ਵਧੀਆ ਲੱਗਿਆ ਸਾਨੂੰ?
ਸਾਰਿਆਂ ਦੇ ਰੋਲ ਬਹੁਤ ਵਧੀਆ ਸੀਗਾ ਜੀ। ਇਹ ਬ੍ਰਦਰ ਨੇ ਲਿਖੀ ਆ ਮੇਰੇ ਨੇ, ਪ੍ਰੀਤ ਸਿੰਘ ਰੇੜੀ ਨੇ, ਰੀਅਲ ਬ੍ਰਦਰ ਨੇ ਸਾਡੇ। ਹਾਂਜੀ ਹਾਂ।
ਬਹੁਤ ਕਿਵੇਂ, ਕਿੰਨੇ ਸਟਾਰ ਦਿੰਦੇ ਮੂਵੀ ਨੂੰ?
ਸਾਰੇ 100 100।
ਹਾਂ ਮਾਤਾ ਜੀ, ਤੁਸੀਂ?
ਸਾਰੇ ਓਕੇ ਸੀ, ਬਹੁਤ ਵਧੀਆ ਸੀ, ਬਹੁਤ ਵਧੀਆ।
ਜਿੰਨੇ ਸਟਾਰ ਦਈਏ ਉਨੇ ਹੀ ਘੱਟ ਨੇ। ਕਿੰਨੇ ਕਹੋਗੇ, 100, 1000, ਲੱਖ, ਜਿੰਨੇ ਕਹੋਗੇ ਉਨੇ ਹੀ ਘੱਟ ਨੇ ਸਟਾਰ।
ਬਾਪੂ ਜੀ, ਹਾਂ ਬਾਪੂ ਜੀ, ਤੁਸੀਂ ਕੀ ਕਹੋਗੇ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੇਰੇ ਬੇਟੇ ਨੇ ਲਿਖੀ ਤੀ। ਬਹੁਤ ਵਧੀਆ, ਬਹੁਤ ਪ੍ਰੀਤ ਸਿੰਘ ਰੇੜੀ ਮੇਰਾ ਬੇਟਾ ਹੈ।
ਬਹੁਤ ਵਧੀਆ। ਉਹਨਾਂ ਨੇ ਗੀਤ ਵੀ ਬਹੁਤ ਲਿਖੇ।
ਹਾਂਜੀ, ਬਹੁਤ ਵਧੀਆ।
ਹਰ ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਸੀ, ਵਰਡਿੰਗ ਬਹੁਤ ਜ਼ਬਰਦਸਤ ਸੀ।
ਮੈਸੇਜ ਕਿਵੇਂ ਦਾ ਗਿਆ?
ਮੈਸੇਜ ਬਹੁਤ ਵਧੀਆ, ਮਤਲਬ ਹਰ ਇੱਕ ਨੂੰ ਚਾਹੀਦਾ ਹੈ।
ਜੀ ਮੈਮ, ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ ਸੀਗੀ, ਮੈਸੇਜ ਵੀ ਵਧੀਆ ਸੀਗਾ ਔਰ ਵੈਸੇ ਐਕਟ ਵੀ ਬਹੁਤ ਵਧੀਆ, ਥੋੜਾ ਜਿਹਾ ਡਿਫਰੈਂਟ ਲੱਗਿਆ, ਕਨਸੈਪਟ ਅੱਛਾ ਸੀਗਾ, ਮਤਲਬ ਮਜ਼ਾ ਆਇਆ ਦੇਖ ਕੇ।
ਤੁਹਾਨੂੰ ਕਿਵੇਂ ਲੱਗੀ?
ਬਹੁਤ ਸੋਹਣੀ ਮੂਵੀ ਸੀ, ਡਿਫਰੈਂਟ ਸੀ, Song ਬੜੇ ਵਧੀਆ ਸੀ, ਸਭ ਦੀ ਐਕਟਿੰਗ ਬਹੁਤ ਸੋਹਣੀ ਸੀ। ਮਾਹੀ ਸ਼ਰਮਾ ਦੀ ਬਹੁਤ ਚੰਗੀ ਐਕਟਿੰਗ ਸੀ।
ਪਹਿਲੀ ਵਾਰ ਪ੍ਰਾਂਜਲ ਦਹੀਆ।
ਬਹੁਤ ਸੋਹਣੀ ਐਕਟਿੰਗ ਹੈ ਸਭ ਦੀ, ਪਹਿਲੀ ਵਾਰ ਦੇਖੀ ਹੈ, ਬੜੀ ਵਧੀਆ ਲੱਗੀ ਮੂਵੀ।
ਬਹੁਤ ਸੋਹਣੀ ਸੀ ਫਿਲਮ, ਕਮੇਡੀ ਦੇ ਨਾਲ ਇਮੋਸ਼ਨਲ ਡਰਾਮਾ ਸੀ ਤੇ ਫੈਮਿਲੀ ਡਰਾਮਾ ਸੀ। ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਰੋਜ਼ ਰੋਜ਼ੀ ਤੇ ਗੁਲਾਬ।
ਰੋਜ਼ ਰੋਜ਼ੀ ਤੇ ਗੁਲਾਬ, ਬਟ ਰੋਜ਼ੀ ਦਾ ਕੰਮ ਬਹੁਤ ਸੋਹਣਾ ਸੀ ਐਂਡ ਰੋਜ਼ੀ ਉਹਦੇ ਨਾਲ ਬਹੁਤ ਜ਼ਿਆਦਾ ਜੱਚ ਰਹੀ ਸੀ।
ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਹੈ ਸਰ।
ਕਿਹਦਾ ਕੰਮ ਵਧੀਆ ਲੱਗਿਆ ਸਾਰਾ?
ਸਾਰਿਆਂ ਦਾ ਆਪਣੀ ਜਗ੍ਹਾ ਤੇ ਕੰਮ ਬਹੁਤ ਵਧੀਆ। It's a love story, family movie ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ।
ਰੋਜ਼ ਵਧੀਆ ਲੱਗੀ ਹੈ, ਰੋਜ਼ੀ ਵਧੀਆ ਲੱਗੀ, ਗੁਲਾਬ?
ਰੋਜ਼, ਰੋਜ਼ੀ, ਗੁਲਾਬ ਤਿੰਨੋਂ ਹੀ ਅਲਟੀਮੇਟ ਨੇ। ਹਾਂਜੀ।
It's fun family movie है।
ਕਹਾਣੀ ਕਿਵੇਂ ਲੱਗੀ?
हाँ जी, कहानी सेकंड हाफ में बहुत अच्छी हो जाती है, इंटरेस्टिंग हो जाती है।
ਜਿਹੜੇ ਦੋਸਤਾਂ ਨੇ ਸਲਾਹਾਂ ਦਿੱਤੀਆਂ ਸੀਗੀਆਂ, ਉਹ ਕਿਵੇਂ ਦੀਆਂ ਲੱਗੀਆਂ?
वैसे लेनी तो नहीं चाहिए दोस्तों की सलाहें जैसी इन्होंने दी हैं, पर लास्ट में कामयाब हो ही जाते हैं फिर।
ਅਮਾ ਠੀਕ, ਸਭ ਦਾ ਠੀਕ ਹੈ।
ਸਭ ਦਾ ਠੀਕ ਠਾਕ। ਹਾਂ ਵੀਰ ਜੀ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਹੈ।
ਰੋਜ਼ ਰੋਜ਼ੀ ਤੇ ਗੁਲਾਬ, ਕਿਹਦਾ ਕੰਮ ਵਧੀਆ ਲੱਗਿਆ?
ਦੋਨਾਂ ਦੀ ਵਧੀਆ, ਹਾਂ, ਦੋਨਾਂ ਦੀ ਵਧੀਆ।
ਕਨਸੈਪਟ ਕਿਵੇਂ ਦਾ ਲੱਗਿਆ?
ਨਹੀਂ, ਬਹੁਤ ਸੋਹਣਾ ਲੱਗਿਆ ਯਾਰ।
ਜਿਵੇਂ ਯਾਰਾਂ ਨੇ ਸਲਾਹ ਦਿੱਤੀ ਸੀ ਕਿ ਵਿਆਹ ਲਈ ਸਭ ਤੋਂ ਜ਼ਰੂਰੀ ਚੀਜ਼,
ਉਹ ਕਹਿੰਦੇ ਸੰਘਰਸ਼ ਕਰੋ, ਸਭ ਕੁਝ ਹੁੰਦਾ।
ਮਾਸਟਰ ਜੀ ਦੀ ਜਿਹੜੀ ਸਲਾਹ ਮੰਨੀ ਸੀ ਉਹਦੇ ਬਾਰੇ?
ਹਾਂ, ਦੇਖੋ ਮਾਸਟਰ ਜੀ ਸਭ ਤੋਂ
ਅਹਿਮ, ਸੰਘਰਸ਼ ਕਰੋ।
ਸਭ ਤੋਂ ਵਧੀਆ ਰੋਲ ਉਹਨਾਂ ਦਾ ਹੀ ਆ।
ਤੇ ਫਿਲਮ ਦੇਖ ਲਈ ਹੈ ਤੇ ਫਿਲਮ ਦੇ ਵਿੱਚ ਕਾਫੀ ਅੱਛੀ ਕੈਮਿਸਟਰੀ ਹੈ। ਗੁਰਨਾਮ ਭੁੱਲਰ, ਪ੍ਰਾਂਜਲ ਦਹੀਆ ਤੇ ਮਾਹੀ ਸ਼ਰਮਾ ਦੀ ਕਾਫੀ ਵਧੀਆ ਰੋਲ ਕੀਤਾ ਹੈ। ਤਾਂ ਬਹੁਤ ਮੂਵੀ ਜਿਹੜੀ ਹੈ ਉਹ ਦਰਸ਼ਕਾਂ ਨੂੰ ਪਸੰਦ ਹੈ ਤੇ ਸਾਨੂੰ ਵੀ ਬਹੁਤ ਮੂਵੀ ਪਸੰਦ ਆਈ ਹੈ। ਸਟਾਰਟਿੰਗ ਦੇ ਵਿੱਚ ਜ਼ਰੂਰ ਥੋੜਾ ਜਿਹਾ ਤੁਹਾਨੂੰ ਲੱਗੇਗਾ ਵੀ ਫਿਲਮ ਹੌਲੀ ਹੈ, ਪਰ ਜਿਵੇਂ ਹੀ ਮਾਹੀ ਸ਼ਰਮਾ ਦੀ ਐਂਟਰੀ ਹੁੰਦੀ ਹੈ, ਉਸ ਤੋਂ ਬਾਅਦ ਪ੍ਰਾਂਜਲ ਦਹੀਆ ਦੀ ਐਂਟਰੀ ਹੁੰਦੀ ਹੈ, ਤਾਂ ਕਾਮੇਡੀ ਦੇ ਨਾਲ ਨਾਲ ਜਿਹੜਾ ਹੈਗਾ ਇਮੋਸ਼ਨ ਦਾ ਤੜਕਾ ਉਹ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ। ਤਾਂ ਇਸ ਰੋਜ਼ ਰੋਜ਼ੀ ਤੇ ਗੁਲਾਬ ਮੂਵੀ ਦੇ ਵਿੱਚ ਗੁਲਾਬ ਜਿਹੜਾ ਆ ਉਹ ਰੋਜ਼ੀ ਨੂੰ ਮਿਲਦਾ ਹੈ ਜਾਂ ਫਿਰ ਰੋਜ਼ ਨੂੰ ਮਿਲਦਾ ਹੈ, ਇਹ ਦੇਖਣ ਲਈ ਤਾਂ ਤੁਹਾਨੂੰ ਥੀਏਟਰ ਆਉਣਾ ਪਵੇਗਾ। 9 ਅਗਸਤ ਨੂੰ ਮੂਵੀ ਥੀਏਟਰ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਤਾਂ ਇਹ ਦੇਖਣ ਲਈ ਤੁਸੀਂ ਜ਼ਰੂਰ ਪਹੁੰਚੋ ਤੇ ਸਾਨੂੰ ਵੀ ਦੱਸੋ ਕਿ ਤੁਹਾਨੂੰ ਮੂਵੀ ਕਿਸ ਤਰ੍ਹਾਂ ਦੀ ਲੱਗੀ। ਚੜ੍ਹਦੀ ਕਲਾ ਟਾਈਮ ਟੀਵੀ ਲਈ ਮੈਂ ਨੀਤਮ ਆਪਣੇ ਸਤੀਸ਼ ਕੁਮਾਰ ਸਿਕਰੀ ਦੇ ਨਾਲ, ਚੰਡੀਗੜ੍ਹ।
ਜੀ ਆਇਆਂ ਨੂੰ।
ਜੀ ਆਇਆਂ ਨੂੰ।